ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੀਆਰਟੀਸੀ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਨਾ ਮੰਨਣ ਦੇ ਰੋਸ ਵਜੋਂ ਪੀਆਰਟੀਸੀ ਪਨਬਸ ਮੁਲਾਜ਼ਮਾਂ ਵੱਲੋਂ Budhlada ਡੀਪੂ ਦੇ ਗੇਟ ਅੱਗੇ ਕੀਤੀ ਰੋਸ ਰੈਲੀ। ਪੰਜਾਬ ਸਰਕਾਰ ਨੂੰ ਤਿੱਖਾ ਸੰਘਰਸ਼ ਕਰਕੇ ਸਬਕ ਸਿਖਾਉਣ ਦੇ ਰੋਣ ਵਿੱਚ ਹਨ ਪੀਆਰਟੀਸੀ ਮੁਲਾਜ਼ਮ। ਜੇਕਰ ਸਰਕਾਰ ਨੇ ਮੁਲਾਜ਼ਮਾਂ ਪੱਖੀ ਆਪਣਾ ਰਵੱਈਆ ਨਾ ਬਦਲਿਆ ਤਾਂ ਦਿੱਲੀ ਦੀ ਤਰ੍ਹਾਂ ਪੰਜਾਬ 'ਚ ਵੀ ਸਬਕ ਸਿਖਾਉਣਗੇ ਸੰਘਰਸ਼ਹੀਨ ਲੋਕ।
ਕੰਡਕਟਰ ਵਾਲੇ ਸਾਥੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੀਆਰਟੀਸੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਹਾਏ ਹਾਏ। ਤਨਖਾਹਾਂ ਦੇ ਵਿੱਚ ਵਾਧਾ ਕਰੋ, ਵਾਧਾ ਕਰੋ, ਵਾਧਾ ਕਰੋ। ਕਿਲੋਮੀਟਰ ਸਕੀਮ ਬੱਸਾਂ ਬੰਦ ਕਰੋ।
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ।
ਜਸਵਿੰਦਰ ਸਿੰਘ ਜੀ, ਮਾਮਲਾ ਕੀ ਹੈ? ਤੁਸੀਂ ਇਹ ਧਰਨਾ ਦਿੱਤਾ ਹੋਇਆ, ਅੱਜ ਰੋਸ ਰੈਲੀ ਕਰ ਰਹੇ ਹੋ ਗੇਟ ਤੇ, ਕੀ ਮਾਮਲਾ?
ਦੇਖੋ ਜੀ, ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਆਈ ਸੀ ਤਾਂ ਅਸੀਂ ਕੱਚੇ ਮੁਲਾਜ਼ਮਾਂ ਨੇ, ਖਾਸ ਤੌਰ ਤੇ ਰੋਡਵੇਜ਼ ਦੇ ਮੁਲਾਜ਼ਮਾਂ ਨੇ ਬੜਾ ਅਸੀਂ ਜਸ਼ਨ ਮਨਾਇਆ ਸੀ ਵੀ ਚਲੋ ਪੰਜਾਬ ਦੇ ਵਿੱਚ ਸਰਕਾਰ ਆਈ ਹੈ, ਬਦਲਾਅ ਕੋਈ ਲੈ ਕੇ ਆਉਣਗੇ, ਸਾਡੇ ਵਿਭਾਗ ਦੇ ਵਿੱਚ ਜਿੰਨੀਆਂ ਸਾਡੀਆਂ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ ਵੀ ਉਹਨਾਂ ਨੂੰ ਸਰਕਾਰ ਪੂਰਾ ਕਰੂਗੀ। ਪਰ ਹੋਇਆ ਕੀ ਹੈ, ਸਾਡੀ ਬਾਰ-ਬਾਰ ਸਰਕਾਰ ਨਾਲ ਮੀਟਿੰਗਾਂ ਹੋਈਆਂ ਨੇ। 10 ਤਰੀਕ 8ਵਾਂ ਮਹੀਨਾ 2018 ਦੇ ਵਿੱਚ ਸਾਡੀ ਬੋਰਡ ਆਫ ਡਾਇਰੈਕਟਰ ਸਾਹਿਬ ਦੇ ਨਾਲ ਸਾਡੀ ਚੰਡੀਗੜ੍ਹ ਵਿਖੇ ਮੀਟਿੰਗ ਹੋਈ ਸੀ ਤੇ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਚਾਹੇ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਹੈ, ਚਾਹੇ ਸਾਡੇ ਵਿਭਾਗ ਦੇ ਵਿੱਚ ਜਿਹੜੀਆਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ ਉਹਨਾਂ ਨੂੰ ਬੰਦ ਕਰਨ ਦੀ ਮੰਗ ਹੈ, ਤੇ ਸਾਡੇ ਜਿਹੜੇ ਸਾਥੀ ਦੀਆਂ ਤਨਖਾਹਾਂ ਘੱਟ ਨੇ, ਚਾਹੇ ਉਹਨਾਂ ਨੂੰ ਵਾਧੇ ਨੂੰ ਲੈ ਕੇ ਸਾਡੀਆਂ ਮੰਗਾਂ ਨੇ, ਜਾਂ ਸਾਡੇ ਕਿਸੇ ਵਿਭਾਗ ਦੀਆਂ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਹੋਰ ਜਿੰਨੀਆਂ ਵੀ ਮੰਗਾਂ ਨੇ, ਉਹ ਵਿਭਾਗ ਨੂੰ ਲੈ ਕੇ ਸਾਡੀ ਮੀਟਿੰਗ ਹੋਈ ਸੀ। ਤਾਂ ਉਸ ਸਮੇਂ ਬੋਰਡ ਆਫ ਡਾਇਰੈਕਟਰ ਦੇ ਵਿੱਚ ਕਿਹਾ ਗਿਆ ਸੀ ਤੁਹਾਡੀ ਜਿਹੜੀ ਮੰਗਾਂ ਨੇ ਵੀ ਅਸੀਂ ਲਾਗੂ ਕਰ ਦਿੰਦੇ ਹਾਂ, ਪਰੰਤੂ ਪਨਬਸ ਦੇ ਵਿੱਚ ਜਿਹੜੀਆਂ ਮੰਗਾਂ ਸੀ ਇਹ ਸਾਰੀਆਂ ਲਾਗੂ ਕਰ ਦਿੱਤੀਆਂ ਸੀਗੀਆਂ, ਪਰ ਸਾਡੇ ਪੀਆਰਟੀਸੀ ਦੇ ਜਿੰਨੇ ਵੀ ਮੁਲਾਜ਼ਮ ਆ ਇਹਨਾਂ ਉੱਪਰ ਇਹ ਮੰਗਾਂ ਨੇ ਜਿਹੜੀਆਂ ਸਾਡੀਆਂ ਨਹੀਂ ਲਾਗੂ ਕੀਤੀਆਂ, ਜਿਸ ਦੇ ਰੋਸ ਵਜੋਂ ਅੱਜ ਅਸੀਂ ਗੇਟ ਰੈਲੀ ਕੀਤੀ ਆ। ਤੇ ਆਉਣ ਵਾਲੀ 24 ਤਰੀਕ ਨੂੰ ਅਸੀਂ ਪਟਿਆਲੇ ਜਿਹੜਾ ਸ਼ਹਿਰ ਦਾ ਮੇਨ ਚੌਂਕ ਆ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਅਸੀਂ ਉਸ ਨੂੰ ਬੰਦ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਤੇ ਇੱਕ ਨਾਲ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਵੱਡੇ ਵੱਡੇ ਵਾਅਦੇ ਸਰਕਾਰ ਬੇਸ਼ੱਕ ਕਰ ਰਹੀ ਹੈ, ਪਰ ਜਿਹੜੇ ਸਾਡੀਆਂ ਤਨਖਾਹਾਂ ਨੇ ਉਹ ਸਰਕਾਰ ਜਮ੍ਹਾਂ ਦੇਣ ਦੇ ਵਿੱਚ ਅਸਮਰੱਥ ਹੋਈ ਪਈ ਹੈਗੀ। ਸਾਡੇ ਵਿਭਾਗ ਦੀ ਜਿਹੜੀ ਅੱਜ ਸਥਿਤੀ ਹੈ ਉਹ ਡਾਵਾਂਡੋਲ ਹੁੰਦੀ ਜਾ ਰਹੀ ਹੈਗੀ, ਕਿਉਂਕਿ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਹਜੇ ਤੱਕ ਸਾਡੀ ਤਨਖਾਹ ਜਿਹੜੀ 70% ਤਨਖਾਹ ਪਈ ਹੈ, ਅੱਜ 17 ਤਰੀਕ ਹੋ ਚੁੱਕੀ ਹੈਗੀ। ਤੇ ਅਸੀਂ ਸਰਕਾਰ ਤੋਂ ਇੱਕ ਇਹ ਵੀ ਮੰਗ ਕਰਦੇ ਹਾਂ, ਜੇ ਜਿਹੜੀ ਸਾਡੀ ਤਨਖਾਹ ਰਹਿੰਦੀ ਹੈ ਉਸ ਨੂੰ ਜਲਦੀ ਤੋਂ ਜਲਦੀ ਸਾਡੇ ਖਾਤਿਆਂ ਦੇ ਵਿੱਚ ਪਾਇਆ ਜਾਵੇ।
ਮੇਰਾ ਨਾਮ ਹੈ ਜੀ ਰਮਨਦੀਪ ਸਿੰਘ, ਮੈਂ ਪੰਜਾਬ roadways ਪੀਆਰਟੀਸੀ conductor worker union ਤੋਂ ਸੂਬਾ ਕੈਸ਼ੀਅਰ।
ਰਮਨਦੀਪ ਜੀ, ਤੁਸੀਂ ਅੱਜ ਆਪਣੇ ਹੱਕੀ ਮੰਗਾਂ ਨੂੰ ਲੈ ਕੇ, ਜਿਹੜੀ ਪੰਜਾਬ ਸਰਕਾਰ ਬਾਰ-ਬਾਰ ਭੱਜ ਰਹੀ ਹੈ, ਅੱਜ ਗੇਟ ਰੈਲੀ ਕੀਤੀ, ਕੀ ਪਰਪਸ ਹੈ ਤੁਹਾਡਾ ਇਹ ਗੇਟ?
ਸਭ ਤੋਂ ਪਹਿਲਾਂ ਤਾਂ ਸਾਡਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਡਾ ਸੰਦੇਸ਼ ਹੈ ਵੀ ਤੁਸੀਂ ਦਿੱਲੀ ਦੇ ਵਿੱਚ ਤੁਸੀਂ ਹਾਰ ਵੇਖ ਚੁੱਕੇ ਹੋ ਤੇ ਪੰਜਾਬ ਦੇ ਲੋਕ ਤੇ ਸੰਘਰਸ਼ੀ ਲੋਕ ਨੇ, ਇਹਨਾਂ ਤੁਹਾਨੂੰ ਮੂੰਹ ਤੇ ਮੂੰਹ ਡੇਗ ਦੇਣਾ ਹੈ। ਸੋ ਪੰਜਾਬ ਦੇ ਲੋਕਾਂ ਦੇ, ਮੁਲਾਜ਼ਮਾਂ ਦੇ, ਆਮ ਲੋਕਾਂ ਦੇ ਕੰਮ ਕਰਨੇ ਆ ਜਿਹੜੇ ਤੁਸੀਂ ਸ਼ੁਰੂ ਕਰ ਦਿਓ। 3 ਸਾਲ ਤੁਸੀਂ ਬਹੁਤ ਨਜ਼ਾਰੇ ਲੈ ਲਏ। ਅੱਜ ਦਾ ਸਾਡਾ ਮੁੱਖ ਕਾਰਨ ਇਹ ਹੈ ਵੀ ਸਾਡੀਆਂ ਕੁਝ ਪੀਆਰਟੀਸੀ ਮੈਨੇਜਮੈਂਟ ਪੱਧਰ ਦੀਆਂ ਮੰਗਾਂ ਸੀ ਜੋ ਪੰਜਾਬ ਸਰਕਾਰ ਲੈਵਲ ਤੇ ਮੰਨੀਆਂ ਜਾ ਚੁੱਕੀਆਂ ਸੀ, ਪਲੱਸ ਸਰਕਾਰ ਨਾਲ ਜਿਹੜੀ ਸਾਡੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਹੈ ਉਹ ਵੀ ਮੁੱਖ ਹੈ। ਔਰ ਪੀਆਰਟੀਸੀ ਮੈਨੇਜਮੈਂਟ ਪੱਧਰ ਤੇ ਜਿਹੜੀਆਂ ਸਾਡੀਆਂ ਮੰਗਾਂ ਸੀ ਜੋ ਪੀਆਰਟੀਸੀ ਮੈਨੇਜਮੈਂਟ ਆ ਲਾਗੂ ਨਹੀਂ ਕਰ ਰਹੀ, ਉਸ ਦੇ ਰੋਸ ਵਜੋਂ ਜਾਂ ਜਿਹੜੀ ਅੱਜ 17 ਤਰੀਕ ਹੋ ਗਈ, 17 ਤਰੀਕ ਹੋਣ ਦੇ ਬਾਵਜੂਦ ਵੀ ਸਾਡੀ ਹਜੇ ਤਨਖਾਹ ਜਿਹੜੀ ਆ ਪੂਰੀ ਨਹੀਂ ਪਾਈ ਗਈ, ਸਿਰਫ ਹੀ 70% ਤਨਖਾਹ ਜਿਹੜੀ ਪਾਈ ਗਈ ਹੈ, ਜਿਸ ਦੇ ਰੋਸ ਵਜੋਂ ਅੱਜ ਗੇਟ ਰੈਲੀ ਕੀਤੀ ਜਾ ਰਹੀ ਹੈ। ਔਰ 24 ਤਰੀਕ ਨੂੰ ਅਸੀਂ ਪਟਿਆਲਾ ਬੱਸ ਅੱਡੇ ਦੇ ਬਾਹਰ ਚੌਂਕ ਪਲੱਸ ਜਿਹੜਾ ਚੰਡੀਗੜ੍ਹ ਵਾਲਾ ਰੋਡ ਹੈ ਉਹ ਬੰਦ ਕਰਕੇ ਸਰਕਾਰ ਦਾ ਪਿੱਟ ਸਿਆਪਾ ਕਰਨ ਜਾ ਰਹੇ ਹਾਂ। ਔਰ ਅਸੀਂ ਆਮ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਡੇ ਨਾਲ ਆ ਕੇ ਸਾਡਾ ਸਾਥ ਦੇਵੋ, ਕਿਉਂਕਿ ਜੇ ਸਰਕਾਰੀ ਅਦਾਰਾ ਬਚਾਉਣਾ ਹੈ ਤੇ ਇਸ ਗੂੰਗੀ ਬੋਲੀ ਸਰਕਾਰ ਨੂੰ ਜਗਾਉਣਾ ਪੈਣਾ ਹੈ। ਜਗਾਉਣ ਦੇ ਲਈ ਧਰਨੇ, ਮੁਜ਼ਾਹਰੇ, ਸੰਘਰਸ਼ ਇਹ ਕਰਨੇ ਪੈਂਦੇ ਆ, ਫੇਰ ਹੀ ਇਹ ਸਰਕਾਰਾਂ ਜਾਗਦੀਆਂ ਨੇ, ਉਸ ਤੋਂ ਬਿਨਾਂ ਜਾਗਦੀਆਂ ਨਹੀਂ। ਸੋ ਆਮ ਲੋਕਾਂ ਤੋਂ ਅਸੀਂ 24 ਤਰੀਕ ਨੂੰ ਜਿਹੜੀ ਖੱਜਲ ਖੁਆਰੀ ਹੋਣੀ ਹੈ ਉਹਦੇ ਲਈ ਮਾਫੀ ਵੀ ਮੰਗਦੇ ਹਾਂ ਔਰ ਅਪੀਲ ਵੀ ਕਰਦੇ ਹਾਂ ਵੀ ਸਾਡਾ ਉਸ ਤਰ੍ਹਾਂ ਆ ਕੇ ਜਿਹੜਾ ਸਾਥ ਆ ਜ਼ਰੂਰ ਦਿੱਤਾ ਜਾਵੇ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।